ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਆਂਗੇ, ਤੁਹਾਨੂੰ ਦਿਖਾਉਣੇ ਆ, ਬਹੁਤ ਸਾਰਾ ਸਟਾਕ ਲੈ ਕੇ ਆਏਂਗੇ। ਹਜੇ ਪਲੇਨ ਫੈਬਰਿਕ ਹੈ ਜਿਹੜਾ ਅੱਜ ਜਾਂ ਮੰਡੇ ਤੱਕ ਆ ਜਾਊਗਾ, ਫਿਰ ਉਹਦੀ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਨਹੀਂ ਆਪਾਂ ਪ੍ਰਿੰਟ ਸੂਟ ਅਪਲੋਡ ਕਰਾਂਗੇ। ਅੱਜ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਜਿੱਦਾਂ ਕਿ ਹੁਣ ਮੌਸਮ ਚੇਂਜ ਹੋਊਗਾ, ਤੁਸੀਂ ਉਸ ਅਕੋਰਡਿੰਗ ਤੁਸੀਂ ਪੈਚ ਵਰਕ ਕਰਾ ਲਿਓ ਸ਼ਰਟਾਂ ਤੇ ਹਨਾ, ਤੇ ਸਲਵਾਰਾਂ ਤੇ ਕੰਮ ਕਰਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਚਲੋ ਜੀ ਆਜੋ ਆਪਾਂ ਤੁਹਾਨੂੰ ਸਾਰਾ ਸਟਾਕ ਦਿਖਾਉਣੇ ਆਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੈ ਕੇ ਆਏ ਸੀ ਨਵਾਂ ਸਟਾਕ ਤੇ ਇਹਦੀ ਵੀਡੀਓ Goodlookreepsboutique ਤੇ ਪਊਗੀ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿ ਤੁਸੀਂ ਸਾਡੇ ਨਵੇਂ ਸਟਾਕ ਦੀ ਵੀਡੀਓ ਜ਼ਰੂਰ ਦੇਖ ਸਕੋ।
ਹਾਂਜੀ, ਇਹ ਆਪਾਂ ਸਾਰਾ ਜਿਹੜਾ ਸਟਾਕ ਹੈਗਾ ਨਵਾਂ ਲੈ ਕੇ ਆਵਾਂਗੇ ਤੇ ਪਿੱਛੇ ਵੀ ਬਹੁਤ ਸਾਰਾ ਹਨਾ ਪਿਆ ਹੈਗਾ। ਤੇ ਇੱਧਰ ਆਪਣੇ ਪਾਰਸਲ ਪੈਕ, ਇਹਦੇ ਪਿੱਛੇ ਬਹੁਤ ਵੱਡੇ ਵੱਡੇ ਪੋਲੀਥੀਨ ਪਏ ਨੇ ਬਾਹਰਲੀਆਂ ਭੈਣਾਂ ਦੇ ਹਨਾ, ਜਿਨ੍ਹਾਂ ਦੇ ਪਾਰਸਲ ਨੇਗੇ ਪੈਕ ਕਰੇ ਪਏ ਨੇ। ਬੁਟੀਕ 'ਚ ਰੱਖਣ ਨੂੰ ਜਗ੍ਹਾ ਨਹੀਂ ਸੀਗੀ, ਤਾਂ ਕਰਕੇ ਮੈਂ ਸੋਚਿਆ ਤੁਹਾਨੂੰ ਇੱਥੇ ਦਿਖਾ। ਇਹਦੇ ਵਿੱਚ ਕਰੇਬ ਲੈ ਕੇ ਆਏ ਆ, ਬਰਬਰੀ ਲੈ ਕੇ ਆਏ ਆਂਗੇ, ਬੈਂਬਰ ਸਿਲਕ ਲੈ ਕੇ ਆਏ ਮੈਚਿੰਗ ਆ। ਅੱਜ ਆਪਾਂ ਬੈਂਬਰ ਸਿਲਕ ਦਿਖਾਉਣੇ ਹੈਗੇ ਤੁਹਾਨੂੰ ਮੈਚਿੰਗ ਆ ਸੂਟ, ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਚਲੋ, ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਬੈਂਬਰ ਸਿਲਕ ਦਾ ਫੈਬਰਿਕ ਹੈ, ਮੈਚਿੰਗਾਂ ਨੇਗੀਆਂ। ਇਹਦੇ ਉੱਪਰ ਤੁਸੀਂ ਵਰਕ ਕਰਾ ਸਕਦੇ ਹੋ। ਮੈਂ ਤੁਹਾਨੂੰ ਕੱਲੀਆਂ ਸ਼ਰਟਾਂ ਖੋਲ ਕੇ ਦਿਖਾਉਂਗੀ। ਬਾਟਮ ਦਾ ਜਿਹੜਾ ਸਟੱਫ ਹੈਗਾ ਨਾ, ਤੇ ਬਹੁਤ ਜ਼ਿਆਦਾ ਸੋਹਣਾ ਉਹ ਵੀ ਹੈਗਾ। ਤੇ ਇਹਦੇ ਵਿੱਚ ਦੋ ਦੋ ਸੂਟ ਅਵੇਲੇਬਲ ਨੇਗੇ ਸਾਰੇ, ਤੇ ਆਪਣੇ ਆਰਡਰ ਨੇਗੇ ਜਿਹੜੇ ਜਲਦੀ ਕਰ ਦਿਓ। ਲਓ ਜੀ ਦੇਖੋ, ਇੰਨਾ ਸੋਹਣਾ ਚੁੰਨੀ ਵਰਗਾ ਫੈਬਰਿਕ ਹੈ, ਬਹੁਤ light weight party wear suit ਨੇਗੇ। ਦੇਖੋ ਪ੍ਰਿੰਟ ਤੁਸੀਂ ਦੇਖੋ, ਦੁਪੱਟਾ ਇਹਦੇ ਨਾਲ ਤੁਸੀਂ ਚੁਣਾਉਣ ਦਾ ਹੀ ਰੱਖਿਓ ਜਾਂ ਫਿਰ ਬੈਂਬਰ ਦਾ ਲਗਾ ਲਿਓ, ਮੇਰੇ ਹਿਸਾਬ ਨਾਲ ਤਾਂ ਚੁਣਾਉਣ ਦਾ ਰੱਖਿਓ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਫੁੱਲ ਪਿਓਰ ਬੈਂਬਰ ਸਿਲਕ ਹੈ, ਬਹੁਤ ਲਾਈਟ weight stuff ਹੈਗਾ, ਜਮੀ ਇੰਨਾ ਜ਼ਿਆਦਾ ਸੋਹਣਾ ਸਟੱਫ ਹੈਗਾ, ਮੈਂ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੈਗੀ। ਤੇ ਇੱਦਾਂ ਆਪਾਂ ਕੁਛ ਨਾ ਕੁਛ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ, ਤੇ ਕੁਛ ਕੁ ਹਨਾ ਕਾਟਨ ਕਾਟਨ ਸਿਲਕ ਨਾਲੋਂ ਹਟ ਕੇ ਇਹ ਜਿਹੀਆਂ ਚੀਜ਼ਾਂ। ਤੇ ਇਸ ਤਰ੍ਹਾਂ ਇਹ ਇਹਦੀ ਬਾਟਮ ਹੈਗੀ ਨਾਲ ਪਲੇਨ, ਤੇ ਲਾਈਨਿੰਗ ਲੱਗੂਗੀ ਇਹਨੂੰ। ਜੇ ਤੁਸੀਂ ਬਾਹਾਂ ਤੇ ਸਕਿੱਪ ਕਰਨੀ ਹੋਊਗੀ ਤਾਂ ਤੁਸੀਂ ਸਕਿੱਪ ਕਰਾ ਲਿਓ, ਜੇ ਲਗਵਾਉਣੀ ਹੋਊਗੀ ਲਗਵਾ ਲਿਓ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸਤਾਰਾਂ ਸੌ ਰਹੂਗਾ ਸਾਰੇ ਸੂਟਾਂ ਦਾ, ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਗੀ। ਕਲਰ ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਦੋ ਡਿਜ਼ਾਈਨ ਆਏ ਨੇ ਇਹਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਇਹੀ ਡਿਜ਼ਾਈਨ ਦੇ ਸਾਰੇ ਸੂਟ ਦਿਖਾ ਦਿੰਨੀ ਆ। ਲਓ ਜੀ, ਅਗਲਾ ਕਲਰ ਹੈਗਾ ਜੀ ਲਵੈਂਡਰ ਕਲਰ ਹੈ, ਡਾਰਕ ਦੇ ਵਿੱਚ ਹੈ, ਕੋਈ ਡਲ ਨਹੀਂ ਹੈਗਾ। ਦੇਖੋ, ਪਹਿਲਾਂ ਮੈਂ ਤੁਹਾਨੂੰ ਇੱਕ ਪ੍ਰਿੰਟ ਨਾਲ ਦੇ ਹਨਾ ਤਿੰਨ ਸੂਟ ਨੇਗੇ, ਤਿੰਨ ਕਲਰ ਨੇਗੇ ਸੌਰੀ, ਤੇ ਕਿ ਤਿੰਨੇ ਕਲਰ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ, ਜਿਹੜਾ ਤੁਸੀਂ ਲੈਣਾ ਹੋਊਗਾ ਲੈ ਲਿਓ। ਦੇਖੋ, ਇਹ ਵਾਲਾ ਕਲਰ ਤੁਸੀਂ ਲੈ ਸਕਦੇ ਹੋਗੇ, ਤੇ ਨਾਲ ਹੈਗੀ ਇਸ ਤਰ੍ਹਾਂ ਜਾਮਨੀ ਰੰਗ ਦੀ ਬਾਟਮ ਹੈਗੀ।
ਪ੍ਰਾਈਸ ਸੇਮ ਰਹੂਗਾ ਸਾਢੇ ਸਤਾਰਾਂ ਸੌ। ਲਓ ਜੀ, ਅਗਲਾ ਕਲਰ ਹੈਗਾ ਕਰੀਮ। ਲਓ ਜੀ, ਇਹ ਵੀ ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵੀ, ਤੇ ਇਦਾਂ ਇਹਦੇ ਨਾਲ ਰਹੂਗੀ ਕਰੀਮ ਕਲਰ ਦੀ ਬਾਟਮ। ਜੇ ਤੁਸੀਂ ਇਹਦੇ ਸਲਵਾਰਾਂ ਤੇ ਕੰਮ ਕਰਾਉਂਗੇ ਨਾ ਜਾਂ ਬਾਹਾਂ ਤੇ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ, ਪਾਰਟੀ ਵੇਅਰ। ਤੇ ਸਟ੍ਰੇਟ ਸਲਵਾਰਾਂ ਨਾਲ ਬਣਵਾਇਓ ਇਹਨਾਂ ਨੂੰ, ਜਿਹੜੀਆਂ ਭੈਣਾਂ ਹੈਵੀ ਪਾਉਂਦੀਆਂ ਨੇ ਹੈਵੀ ਬਣਾ ਲਿਓ। ਤੇ ਪ੍ਰਾਈਸ ਇਹਦਾ ਵੀ ਸੇਮ ਹੀ ਹੈਗਾ ਸਾਢੇ ਸਤਾਰਾਂ ਸੌ। ਬਸ ਜਿਹੜਾ ਸੂਟ ਦਾ ਬੇਸ ਹੋਊਗਾ ਉਹ ਤੁਸੀਂ ਚੈੱਕ ਕਰ ਲਿਓ, ਸੇਮ ਬਾਟਮ ਦਾ ਬੇਸ ਦਾ ਕਲਰ ਉਹੀ ਹੈ। ਕਾਫੀ ਭੈਣਾਂ ਕਹੀ ਜਾਣਗੇ ਸਾਨੂੰ ਸਲਵਾਰ ਦੀ ਫੋਟੋ ਪਾ ਦਿਓ, ਸਲਵਾਰਾਂ ਇਹਦੇ ਨਾਲ ਹੀ ਆਈਆਂ ਹੋਈਆਂ ਨੇ, ਦੇਖੋ ਕੋਈ ਅਲੱਗ ਫੈਬਰਿਕ ਦੀਆਂ ਨਹੀਂ ਹੈਗੀਆਂ, ਕੋਈ ਅਲੱਗ ਬ੍ਰਾਂਡ ਦੀਆਂ ਨਹੀਂ ਹੈਗੀਆਂ, ਸੇਮ ਨਾਲ ਦੀਆਂ ਹੀ ਹੋਣਗੀਆਂ। ਕਿੰਨਾ ਜ਼ੋਰ ਲਾ ਕੇ। ਲਓ ਜੀ, ਅਗਲਾ ਇਹ ਹੈਗਾ ਜੀ ਪ੍ਰਿੰਟ ਅਲੱਗ ਦਾ ਹੈਗਾ ਉਹਦੇ ਨਾਲੋਂ, ਉਹ ਤਿੰਨ ਇੱਕ ਨਾਲ ਦੇ ਸੀਗੇ, ਦਿਖਾ ਚੁੱਕੇ ਆਪਾਂ। ਇਹ ਹੁਣ ਤਿੰਨ ਕਲਰ ਅਲੱਗ ਪ੍ਰਿੰਟ ਦੇ ਨੇ। ਜੇ ਇਹ ਲੈਣਾ ਹੋਊਗਾ ਪ੍ਰਿੰਟ ਇਹ ਲੈ ਲਿਓ, ਦੇਖ ਲਓ ਜਿਹੜਾ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਲੈ ਸਕਦੇ ਹੋ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈ, ਸੇਮ ਆ ਬੇਸ ਨਾਲ ਦੀਆਂ ਬਾਟਮਾਂ ਨੇ, ਕੋਈ ਫਰਕ ਨਹੀਂ ਹੈਗਾ। ਲਓ ਜੀ, ਅਗਲਾ ਕਲਰ ਆ ਗਿਆ ਜੀ ਫਰੋਜ਼ੀ। ਦੇਖੋ ਇਹ ਵਾਲਾ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਫਰੋਜ਼ੀ ਕਲਰ ਹੈਗਾ, ਡਾਰਕ ਫਰੋਜ਼ੀ ਹੈਗਾ। ਆਪਣੇ ਕੋਲੇ ਨਾ ਲਾਈਟ ਕਲਰ ਜਿਹੜੇ ਆ ਭੈਣਾਂ ਪਸੰਦ ਕਰਦੀਆਂ ਨੇ, ਬਹੁਤ ਘੱਟ ਕਸਟਮਰ ਨੇ। ਸਾਰੀਆਂ ਭੈਣਾਂ ਮਤਲਬ ਜਾਂ ਤਾਂ ਸੋਬਰ ਜਿਹੇ ਜਾਂ ਡਾਰਕ ਜਿਹੇ ਰੰਗ ਐਵੇਂ ਪਸੰਦ ਕਰਦੇ ਨੇਗੇ। ਜਿਵੇਂ ਇਹ ਆਪਾਂ ਕਹਿ ਸਕਦੇ ਹਾਂ ਵੀ ਭੜਕੀਲੇ ਕਲਰ ਨਹੀਂ ਹੈਗੇ, ਕਲਰ ਡਾਰਕ ਨੇ ਪਰ ਐ ਨਹੀਂ ਹੈਗੇ ਵੀ ਬਾਹਲੇ ਤਿੱਖੇ ਤਿੱਖੇ ਜਿਹੇ ਨੇ, ਐ ਰੰਗ ਨਹੀਂ ਹੈਗੇ। ਲਓ ਜੀ, ਇਹਦਾ ਤੀਜਾ ਰੰਗ ਤੁਸੀਂ ਦੇਖ ਸਕਦੇ ਹੋਗੇ। ਲਓ ਜੀ,
ਫਟਾਫਟ ਆਰਡਰ ਕਰ ਦਿਓ ਜੀ ਇਹ ਸੂਟਸ, ਸਕਰੀਨਸ਼ਾਟ ਲਾ ਲਓ।
ਹਾਂਜੀ, ਆਰਡਰ ਫਾਸਟਲੀ ਕਰ ਦਿਓ ਕਿਉਂਕਿ ਲਿਮਟਿਡ ਜਿਹਾ ਸਟਾਕ ਹੈ, ਰਿਪੀਟ ਨਹੀਂ ਹੋਣਾ ਹੈਗਾ ਇਹ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆ। ਇਹ ਦੋ ਦੋ ਸੂਟ ਨੇਗੇ ਇੱਕ ਇੱਕ ਰੋਲ ਦੇ ਵਿੱਚ, ਤੇ ਰੰਗ ਵੀ ਤੁਹਾਡੇ ਸਾਹਮਣੇ ਨੇ ਜਿਹੜੇ ਹੈਗੇ ਨੇ, ਮੈਂ ਤੁਹਾਨੂੰ ਦੱਸ ਚੁੱਕੀ ਆਂਗੀ। ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਬੈਂਬਰ ਸਿਲਕ ਸੀਗੀ, ਮੈਚਿੰਗ ਆ ਬੈਂਬਰ ਸਿਲਕ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਬਹੁਤ ਲਾਈਟ weight ਹੈਗਾ।
ਤੇ ਤੁਸੀਂ ਇਹਨੂੰ ਦੋਨੋਂ ਮੌਸਮ ਦੇ ਵਿੱਚ ਪਾ ਸਕਦੇ ਹੋਗੇ, ਗਰਮੀ 'ਚ ਵੀ ਪਾਇਆ ਜਾਊ ਇਹ, ਸਰਦੀ 'ਚ ਵੀ ਪਾਇਆ ਜਾਊਗਾ, ਕਿਉਂਕਿ ਇਹ ਤੇ ਲਾਈਨਿੰਗ ਲੱਗੂਗੀ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋਗੇ। ਆਰਡਰ ਨੇਗੇ ਜਲਦੀ ਕਰ ਦਿਓ। ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ, ਜਿਹੜੀਆਂ ਭੈਣਾਂ ਨੇ ਨਾ ਵਰਕ ਲਈ ਆਪਾਂ ਤੋਂ ਫੈਬਰਿਕ ਮੰਗਦੀਆਂ ਸੀਗੀਆਂ। ਲਓ ਜੀ, ਕਲਰ ਤੁਹਾਨੂੰ ਦਿਖਾ ਦਿੰਨੀ ਹੈਗੀ। ਇੱਦਾਂ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ ਇਹ ਵਾਲਾ। ਤੇ ਜੇ ਤੁਸੀਂ ਵਰਕ ਲਈ ਆਪਾਂ ਫੈਬਰਿਕ ਲੈ ਕੇ ਆਏਗੇ, ਬਹੁਤ ਸੋਹਣਾ ਬਰਬਰੀ ਚੈੱਕ ਦੇ ਵਿੱਚ। ਇਹ ਉਹ ਬਰਬਰੀ ਨਹੀਂ ਵੀ ਹਾਰਡ ਵਾਲੀ ਹੈ, ਸੌਫਟ ਹੈਗੀ ਬਿਲਕੁਲ। ਲਓ ਜੀ, ਦੇਖੋ, ਬਾਕੀ ਤੁਸੀਂ ਕਲਰ ਸਿਲੈਕਟ ਕਰ ਲਿਓ ਆਪਣੇ ਕਢਾਈਆਂ ਦੇ ਆਰਡਰ, ਹੈਂਡ ਵਰਕ ਕਰਾਓ, ਮਸ਼ੀਨ ਆਰੀ ਦਾ ਕੰਮ ਕਰਾਓ, ਜੋ ਮਰਜ਼ੀ ਕਰਾਓ। ਤੇ ਹੁਣ ਆਪਾਂ ਪਲੇਨ ਸਟਾਕ ਬਹੁਤ ਲੈ ਕੇ ਆਏ, ਕਿਉਂਕਿ ਕਾਫੀ ਭੈਣਾਂ ਦੇ ਆਰਡਰ ਪੈਂਡਿੰਗ ਪਏ ਨੇ, ਵਿੱਚ ਸਰਦੀਆਂ ਵਾਲਾ ਸਟਾਕ ਵੀ ਲੈ ਕੇ ਆਏ ਹੈਗੇ। ਅਸੀਂ ਫੋਨ ਕਰਕੇ ਪੁੱਛਦੇ ਹਾਂ ਵੀ ਤੁਸੀਂ ਅੱਜ ਪਹੁੰਚਾਓਗੇ ਜਾਂ ਸੋਮਵਾਰ ਨੂੰ, ਹਨਾ, ਤੇ ਆਪਾਂ ਫਿਰ ਤੁਹਾਨੂੰ ਦੱਸਾਂਗੇ, ਉਵੇਂ ਆਪਾਂ ਵੀਡੀਓ ਲੈ ਕੇ ਆਵਾਂਗੇ। ਬਹੁਤ ਜ਼ਿਆਦਾ ਸੋਹਣੇ ਰੰਗ ਜਚਣਗੇ ਜੀ ਇਹ ਤੇ ਕਢਾਈਆਂ ਕਰਾਉਂਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਵਰਕ ਤੁਸੀਂ ਆਪਣਾ ਦੇ ਦਿਓ, ਪਲੇਨ ਫੈਬਰਿਕ ਕੋਈ ਨਹੀਂ ਮਿਲਦਾ। ਵਰਕ ਦੀਆਂ ਫੋਟੋਆਂ ਭੇਜ ਦਿਓ, ਸਾਡਾ ਕਰਾਉਣਾ ਉਹ ਭੇਜ ਦਿਓ ਸਕਰੀਨਸ਼ਾਟ ਲੈ ਕੇ, ਤੇ ਆਪਦਾ ਤੁਹਾਡਾ ਡਿਜ਼ਾਈਨ ਆਪਦਾ ਭੇਜ ਦਿਓ। ਆਹ ਦੇਖੋ ਜੀ, ਇਹਦੇ ਵਿੱਚ ਕਲਰ ਨੇਗੇ, ਰਸਟ ਸ਼ੇਡ ਆ ਗਿਆ, ਮਹਿੰਦੀ ਆ ਗਿਆ, ਪਰਪਲ ਆ ਗਿਆ, ਤੇ ਉਹ ਵਾਲਾ ਕਿਹੜਾ ਸੀ, ਕਿੱਥੇ ਮਸਟਰਡ ਆ ਗਿਆ।
ਮਸਟਰਡ।
ਠੀਕ ਹੈ ਜੀ, ਚਾਰ ਰੰਗ ਨੇ, ਚਾਰਾਂ ਤੇ ਤੁਸੀਂ ਕੋਈ ਵੀ ਕੰਮ ਕਰਾਉਣਾ ਚਾਹੁੰਦੇ ਹੋ ਦੇ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।